ਆਸਟ੍ਰੇਲੀਆ ਸਰਕਾਰ ਇਸ ਸਾਲ 1 ਨਵੰਬਰ ਤੋਂ ਬਜ਼ੁਰਗਾਂ ਦੀ ਦੇਖਭਾਲ ਨੂੰ ਫੰਡ ਦੇਣ ਦੇ ਤਰੀਕੇ ਵਿੱਚ ਤਬਦੀਲੀਆਂ ਕਰ ਰਹੀ ਹੈ, ਤਾਂ ਜੋ ਇਸ ਨੂੰ ਹਰ ਕਿਸੇ ਲਈ ਟਿਕਾਊ ਅਤੇ ਨਿਰਪੱਖ ਬਣਾਇਆ ਜਾ ਸਕੇ। ਸਰਕਾਰ ਤੁਹਾਡੀ ਜ਼ਿਆਦਾਤਰ ਬਜ਼ੁਰਗ ਦੇਖਭਾਲ ਲਈ ਫੰਡ ਦੇਣਾ ਜਾਰੀ ਰੱਖੇਗੀ। 1 ਨਵੰਬਰ ਤੋਂ Home Care Package program Support at Home program ਵਿੱਚ ਬਦਲ ਰਿਹਾ ਹੈ। ਇਸ ਵਿੱਚ ਕੋਈ ਤਬਦੀਲੀਆਂ ਹੋ ਸਕਦੀਆਂ ਹਨ ਕਿ ਤੁਸੀਂ ਆਪਣੀ ਘਰੇਲੂ ਸੰਭਾਲ ਵਾਸਤੇ ਕਿੰਨਾ ਕੁ ਭੁਗਤਾਨ ਕਰਦੇ ਹੋ। ਤੁਸੀਂ ਕੇਵਲ ਉਹਨਾਂ ਸੇਵਾਵਾਂ ਲਈ ਯੋਗਦਾਨ ਦਾ ਭੁਗਤਾਨ ਕਰੋਗੇ ਜੋ ਤੁਸੀਂ ਪ੍ਰਾਪਤ ਕਰਦੇ ਹੋ। ਯੋਗਦਾਨ ਸੇਵਾ ਦੀ ਕਿਸਮ ਅਤੇ ਤੁਹਾਡੀ ਆਮਦਨ ਤੇ ਜਾਇਦਾਦ ਦੇ ਆਧਾਰ ਤੇ ਵੱਖ-ਵੱਖ ਹੋਣਗੇ। ਜੇ ਤੁਸੀਂ ਹੋਮ ਕੇਅਰ ਪੈਕੇਜ ਪ੍ਰਾਪਤ ਕਰ ਰਹੇ ਸੀ ਜਾਂ 12 ਸਤੰਬਰ 2024 ਨੂੰ ਜਾਂ ਇਸ ਤੋਂ ਪਹਿਲਾਂ ਹੋਮ ਕੇਅਰ ਪੈਕੇਜ ਲਈ ਯੋਗ ਹੋਣ ਵਜੋਂ ਮੁਲਾਂਕਣ ਕੀਤਾ ਗਿਆ ਸੀ, ਤਾਂ ਤੁਸੀਂ ਹੋਮ ਕੇਅਰ ਪੈਕੇਜ ਪ੍ਰੋਗਰਾਮ ਦੇ ਅਧੀਨ ਪਾਏ ਜਾਂਦੇ ਯੋਗਦਾਨ ਜਿੰਨਾ ਜਾਂ ਉਸ ਨਾਲੋਂ ਘੱਟ ਭੁਗਤਾਨ ਕਰੋਗੇ। 12 ਸਤੰਬਰ 2024 ਤੋਂ ਬਾਅਦ ਹੋਮ ਕੇਅਰ ਸੇਵਾਵਾਂ ਵਾਸਤੇ ਮੁਲਾਂਕਣ ਕੀਤੇ ਗਏ ਲੋਕਾਂ ਵਾਸਤੇ ਤੁਹਾਡੇ Support at Home ਦਾ ਯੋਗਦਾਨ ਤੁਹਾਡੀ ਆਮਦਨ ਅਤੇ ਜਾਇਦਾਦ ਦੇ ਮੁਲਾਂਕਣ ਦੁਆਰਾ ਤੈਅ ਕੀਤਾ ਜਾਵੇਗਾ। ਜੇ ਤੁਸੀਂ ਪੈਨਸ਼ਨ ਤੇ ਨਹੀਂ ਹੋ, ਤਾਂ ਤੁਹਾਨੂੰ ਆਪਣੀਆਂ ਯੋਗਦਾਨ ਦਰਾਂ ਦਾ ਮੁਲਾਂਕਣ ਕਰਨ ਲਈ ਸਰਵਿਸ ਆਸਟ੍ਰੇਲੀਆ ਨੂੰ ਆਮਦਨ ਅਤੇ ਜਾਇਦਾਦ ਦੀ ਜਾਣਕਾਰੀ ਪ੍ਰਦਾਨ ਕਰਨ ਦੀ ਲੋੜ ਹੋਵੇਗੀ। ਤੁਹਾਨੂੰ ਕਲੀਨਿਕਲ ਸੰਭਾਲ ਜਿਵੇਂ ਕਿ ਨਰਸਿੰਗ ਅਤੇ ਫਿਜ਼ੀਓਥੈਰੇਪੀ ਵਾਸਤੇ ਯੋਗਦਾਨ ਪਾਉਣ ਦੀ ਲੋੜ ਨਹੀਂ ਪਵੇਗੀ। ਆਤਮ ਨਿਰਭਰਤਾ ਅਤੇ ਰੋਜ਼ਾਨਾ ਜੀਵਨ ਲਈ ਸੇਵਾਵਾਂ ਵਿੱਚ ਤੁਸੀਂ ਜਿੰਨੀ ਰਕਮ ਦਾ ਯੋਗਦਾਨ ਪਾਉਂਦੇ ਹੋ, ਉਹ ਤੁਹਾਡੀ ਆਮਦਨ ਅਤੇ ਜਾਇਦਾਦ ਤੇ ਨਿਰਭਰ ਕਰੇਗੀ। ਤੁਸੀਂ ਸਹਾਇਕ ਤਕਨਾਲੋਜੀ ਅਤੇ ਘਰੇਲੂ ਸੋਧ ਸਕੀਮ ਦੇ ਅਧੀਨ ਆਤਮ ਨਿਰਭਰਤਾ ਸੇਵਾਵਾਂ ਜਿਵੇਂ ਕਿ ਨਿੱਜੀ ਸੰਭਾਲ ਅਤੇ ਉਤਪਾਦਾਂ ਅਤੇ ਉਪਕਰਨਾਂ ਲਈ ਦਰਮਿਆਨਾ ਜਿਹਾ ਯੋਗਦਾਨ ਪਾਓਗੇ। ਇਹ ਸੇਵਾਵਾਂ ਲੋਕਾਂ ਨੂੰ ਹਸਪਤਾਲ ਅਤੇ ਰਿਹਾਇਸ਼ੀ ਬਜ਼ੁਰਗਾਂ ਦੀ ਦੇਖਭਾਲ ਤੋਂ ਬਾਹਰ ਰੱਖਣ ਵਿੱਚ ਮਦਦ ਕਰਦੀਆਂ ਹਨ। ਤੁਸੀਂ ਰੋਜ਼ਾਨਾ ਜੀਵਨ ਦੀਆਂ ਸੇਵਾਵਾਂ ਜਿਵੇਂ ਕਿ ਸਫਾਈ ਅਤੇ ਬਾਗਬਾਨੀ ਲਈ ਉੱਚ ਯੋਗਦਾਨ ਪਾਓਗੇ। ਜੇ ਤੁਸੀਂ ਆਪਣੀ ਦੇਖਭਾਲ ਦੇ ਖਰਚਿਆਂ ਵਿੱਚ ਯੋਗਦਾਨ ਨਹੀਂ ਪਾ ਸਕਦੇ, ਤਾਂ ਮੌਜੂਦਾ ਮੁਸ਼ਕਲ ਵਾਲੇ ਪ੍ਰਬੰਧ ਲਾਗੂ ਰਹਿਣਗੇ। ਇਹ ਇਹ ਵੀ ਯਕੀਨੀ ਬਣਾਉਂਦਾ ਹੈ ਕਿ ਲੋੜ ਪੈਣ ਤੇ ਘਰ ਵਿੱਚ ਰਹਿਣ ਲਈ ਸਹਾਇਤਾ ਮੌਜੂਦ ਹੋਵੇ। ਹੋਰ ਜਾਣਨ ਲਈ ਮਦਦ ਵਾਸਤੇ ਮਾਈ ਏਜਡ ਕੇਅਰ ਨਾਲ ਸੰਪਰਕ ਕਰੋ। Support at Home ਤੁਹਾਨੂੰ ਲੰਮੇ ਸਮੇਂ ਲਈ ਘਰ ਵਿੱਚ ਆਤਮ ਨਿਰਭਰ ਰਹਿਣ ਵਿੱਚ ਮਦਦ ਕਰਦੀ ਹੈ।